ਬੱਚਿਆਂ ਦੇ ਹੈਂਡੀਕੈਪਟ ਪਿਓ ਤੇ ਡਿੱਗਿਆ ਦੁੱਖਾਂ ਦਾ ਪਹਾੜ।
ਅਸੀਂ ਹੈ ਨਹੀਂ ਸੀ ਘਰੇ, ਮੈਂ ਝਾੜੂ ਪੋਚਾ ਕਰਨ ਗਈ ਹੋਈ ਸੀ, ਮੇਰੇ ਬੱਚੇ ਸਕੂਲ ਗਏ ਹੋਏ ਤੇ ਜੀ। ਤਾਂ ਮਗਰੋਂ ਛੱਤ ਖਿੜਕੀ ਮੀਂਹ ਪੈਣ ਕਾਰਨ ਬਰਾਬਰ ਵਿੱਚ ਛੱਤ ਨਹੀਂ ਸੀ ਗਿਰੀ, ਮੇਰਾ ਕੁਛ ਵੀ ਨਹੀਂ ਬਚਿਆ ਜੀ।
ਸਿਰ ਲੁਕਾਉਣ ਨੂੰ ਸੀ ਘਰ 'ਚ ਇੱਕੋ ਛੱਤ, ਉਹ ਵੀ ਗਈ ਮੀਂਹ ਕਰਕੇ ਡਿੱਗ।
ਮੈਂ ਇੱਕ ਝਾੜੂ ਪੋਚਾ ਲਾ ਕੇ 3000 ਨਾਲ ਆਪਣੇ ਬੱਚੇ ਦਾ ਢਿੱਡ ਪਾਲਦੀ ਸੀ। ਮੇਰੇ ਘਰ ਵਾਲੇ ਦੇ ਲਾਈਟ ਲੱਗੀ ਹੋਈ ਹੈ, ਉਹਦੇ ਕਾਰਨ ਉਹਦਾ ਇੱਕ ਬਾਜ਼ੂ ਨਹੀਂ ਹੈਗਾ ਜੀ। ਉਹ ਤੋਂ ਗੁੰਨਾ ਤੋਂ ਕੁਛ ਨਹੀਂ ਬਣਦਾ ਜੀ, ਮੈਂ ਹੀ ਆਪਣੇ ਬੱਚੇ ਦਾ ਪੇਟ ਪਾਲਦੀ ਸੀ।
ਦੇ ਕੰਮ ਕਰਦੇ ਨੇ 3000 ਰੁਪਏ ਮਹੀਨੇ ਤੇ ਉਹਦੇ ਨਾਲ ਘਰ ਦਾ ਗੁਜ਼ਾਰਾ ਚੱਲਦਾ ਜੀ। 4 ਸਾਲ ਹੋ ਗਏ ਵੀਰ ਜੀ, ਕਰੰਟ ਲੱਗ ਗਿਆ ਜੀ ਮੇਰੇ ਬਿਜਲੀ ਦਾ 11,000 ਵੋਲਟ ਦੀ ਜੀ। ਉਹਦੇ ਕਰਕੇ ਮੇਰਾ ਬਾਜੂ ਕੱਟਣਾ ਪੈ ਗਿਆ ਜੀ। ਇਹ ਸਿਰ 'ਚ ਸਾਰੇ ਢੂਹੀ ਹੈ ਜੀ ਸਾਰੀ।
80%।
ਹਾਂਜੀ।
ਤੁਸੀਂ ਸੋਚੋ ਜੀ, ਮਤਲਬ ਮੇਰੇ ਸਾਹਮਣੇ ਮੇਰਾ ਜਿਹੜਾ ਸੱਤ ਦੀ ਰੱਬ ਨੇ ਉਹ ਵੀ ਸੀਲ ਲਈ, ਸਭ ਸਮਾਨ ਮੈਂ ਲਾ, ਕੁਛ ਨਹੀਂ, ਕੁਛ ਨਹੀਂ ਮੇਰੇ ਪੱਲੇ ਹੈਗਾ ਜੀ, ਕੁਛ ਵੀ, ਸਭ ਕੁਛ ਢੇਰੀ ਹੈਗਾ। ਮੇਰੀ ਮਦਦ ਕਰੀ ਜਾਵੇ ਜੀ, ਵੱਧ ਤੋਂ ਵੱਧ ਮੇਰੀ ਮਦਦ ਕਰੀ ਜਾਵੇ ਜੀ।
ਛੱਤ ਹੇਠਾਂ ਤੁਹਾਡਾ ਪਰਿਵਾਰ।
ਪੂਰੀ ਅਸੀਂ ਕੋਈ ਵੀ ਨਹੀਂ ਬਚਦਾ ਸੀ ਸ਼ਾਇਦ ਜੇ ਅਸੀਂ ਅੰਦਰ ਹੁੰਦੇ, ਪਰ ਇੰਨਾ ਸ਼ੁਕਰ ਵੀ ਸਾਨੂੰ ਰੱਬ ਨੇ ਟਾਲਤਾ ਜੀ। ਅਸੀਂ ਹੈ ਨਹੀਂ ਸੀ ਘਰੇ ਉਰੇ। ਬਹੁਤ ਮਿਹਨਤ ਨਾਲ ਜੀ, ਕਈ ਸਾਲਾਂ ਦੀ ਮਿਹਨਤ ਬਰਬਾਦ ਹੋ ਗਈ। 3 ਸਾਲ 300 ਕਮਾਉਣ ਵਾਲਾ ਜੀ, 3-4 ਹਜ਼ਾਰ ਕਮਾਉਣ ਵਾਲਾ, ਤੁਸੀਂ ਆਹੀ ਸੋਚੋ ਜੀ ਜਗ੍ਹਾ ਕਿੱਥੇ ਬਸ।
ਜੀ ਹਾਂ, ਗੱਲ ਕਰਦੇ ਹਾਂ ਕੱਲ ਸਵੇਰੇ ਜ਼ਿਲ੍ਹਾ ਸੰਗਰੂਰ ਦੇ ਭਵਾਨੀਗੜ੍ਹ 'ਚ ਮੀਂਹ ਪੈਣ ਨਾਲ ਪਿੰਡ ਪੱਟੀਆਂ ਵਾਲਾ ਕਲਾਂ ਦੇ ਇੱਕ ਗਰੀਬ ਪਰਿਵਾਰ ਦੇ ਘਰ ਗਿਰ ਗਿਆ, ਜਿਸ ਤੋਂ ਬਾਅਦ ਉਹਨਾਂ ਦੇ ਹੌਸਲੇ ਪਸਤ ਹੋ ਗਏ ਤੇ ਉਹਨਾਂ ਦੀਆਂ ਅੱਖਾਂ 'ਚੋਂ ਹੰਝੂ ਰੁਕਣ ਦਾ ਨਾਮ ਨਹੀਂ ਲੈ ਰਹੇ। ਪਰਿਵਾਰ ਦਾ ਮੁਖੀ ਮੋਹਨ ਜੋ ਕਿ ਹੈਂਡੀਕੈਪ ਹੈ, ਉਸ ਦਾ ਇੱਕ ਹੱਥ ਨਹੀਂ ਹੈ, ਜਿਸ ਦੇ ਕਾਰਨ ਉਹ ਕਮਾਉਣ ਦੇ ਲਾਇਕ ਨਹੀਂ ਰਿਹਾ। ਮੋਹਨ ਦੀ ਘਰਵਾਲੀ ਝਾੜੂ ਪੋਚਾ ਕਰਕੇ ਕੰਮ ਕਰਦੀ ਹੈ ਤੇ 3000 ਨਾਲ ਮਸਾਂ ਘਰ ਦਾ ਗੁਜ਼ਾਰਾ ਚੱਲਦਾ ਹੈ।
ਹਾਂ ਭੈਣ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕ੍ਰਿਸ਼ਨਾ ਕੌਰ ਹੈ ਜੀ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਪੱਟੀ ਕਲਾਂ ਜੀ।
ਠੀਕ ਹੈ। ਕੀ ਭਾਣਾ ਵਾਪਰਿਆ ਹੈ? ਛੱਤ ਗਿਰੀ ਹੈ, ਕਦੋਂ ਗਿਰੀ ਹੈ?
ਕੱਲ੍ਹ ਬਹੁਤ ਮਤਲਬ ਮੀਂਹ ਆਇਆ ਜੀ, ਅਸੀਂ ਹੈ ਨਹੀਂ ਸੀ ਘਰੇ, ਮੈਂ ਝਾੜੂ ਪੋਚਾ ਕਰਨ ਗਈ ਹੋਈ ਸੀ, ਮੇਰੇ ਬੱਚੇ ਸਕੂਲ ਗਏ ਹੋਏ ਤੇ ਜੀ। ਤਾਂ ਮਗਰੋਂ ਛੱਤ ਗਿਰ ਗਈ ਮੀਂਹ ਪੈਣ ਕਾਰਨ।
ਹੂੰ।
ਬਣਾ ਲਈ ਸੱਤ ਸੀ ਮੇਰਾ ਕੁਛ ਵੀ ਨਹੀਂ ਬਚਿਆ ਜੀ। ਮੈਂ ਇੱਕ ਝਾੜੂ ਪੋਚਾ ਲਾ ਕੇ 3000 ਨਾਲ ਆਪਣੇ ਬੱਚੇ ਦਾ ਢਿੱਡ ਪਾਲ ਦਿੱਤੀ। ਮੇਰੇ ਘਰ ਵਾਲੇ ਦੇ ਲਾਈਟ ਲੱਗੀ ਹੋਈ ਹੈ, ਉਹਦੇ ਕਾਰਨ ਉਹਦਾ ਇੱਕ ਬਾਜ਼ੂ ਨਹੀਂ ਹੈਗਾ ਜੀ। ਉਹ ਤੋਂ ਕਿੰਨਾ ਤੋਂ ਕੁਛ ਨਹੀਂ ਬਣਦਾ ਜੀ। ਮੈਂ ਹੀ ਆਪਣੇ ਬੱਚੇ ਦਾ ਪੇਟ ਪਾਲ ਦਿੱਤੀ। ਤੁਸੀਂ ਸੋਚੋ ਜੀ, ਮਤਲਬ ਮੇਰੇ ਸਾਹਮਣੇ ਮੇਰਾ ਜਿਹੜਾ ਸੱਟ ਦੀ ਰੱਬ ਨੇ ਉਹ ਵੀ ਸੇਲ ਲਈ, ਸਭ ਸਮਾਨ ਮੈਂ ਲਾ, ਕੁਛ ਨਹੀਂ ਮੇਰੇ ਬੱਲੇ ਆਇਆ ਜੀ, ਕੁਛ ਵੀ, ਸਭ ਕੁਛ ਢੇਰੀ ਹੈ। ਮੇਰੀ ਮਦਦ ਕਰੀ ਜਾਵੇ ਜੀ, ਵੱਧ ਤੋਂ ਵੱਧ ਮੇਰੀ ਮਦਦ ਕਰੀ ਜਾਵੇ ਜੀ।
ਜੇ ਛੱਤ ਹੇਠਾਂ ਤੁਹਾਡਾ ਪਰਿਵਾਰ ਬੈਠਾ ਹੁੰਦਾ ਤਾਂ ਜਾਨੀ ਨੁਕਸਾਨ ਵੀ ਹੋ ਸਕਦਾ ਸੀ ਤੁਹਾਡਾ।
ਅਸੀਂ ਉਰੀ ਪੈਂਦੇ ਆ ਬਈ, ਉਰੀ ਅਸੀਂ ਕੋਈ ਵੀ ਨਹੀਂ ਬਚਦਾ ਸੀ ਸ਼ਾਇਦ ਜੇ ਅਸੀਂ ਅੰਦਰ ਹੁੰਦੇ, ਪਰ ਇੰਨਾ ਸ਼ੁਕਰ ਵੀ ਸਾਨੂੰ ਰੱਬ ਨੇ ਟਾਲਤਾ ਜੀ। ਅਸੀਂ ਹੈ ਨਹੀਂ ਸੀ ਘਰੇ ਉਰੇ, ਅਸੀਂ ਸਕੂਲ 'ਚ ਤੇ ਸਕੂਲ 'ਚ ਗਏ ਤੇ ਬੱਚੇ, ਮੈਂ ਝਾੜੂ ਪੋਚੇ ਦਾ ਕੰਮ ਕਰਨ ਗਏ ਸੀ।
ਬੜੀ ਮਿਹਨਤ ਨਾਲ ਤੁਸੀਂ ਘਰ ਪਾਲਦੇ ਹੋ।
ਬਹੁਤ ਮਿਹਨਤ ਨਾਲ ਮੇਰੀ ਕਈ ਸਾਲਾਂ ਦੀ ਮਿਹਨਤ ਬਰਬਾਦ ਹੋ ਗਈ। 3 ਸਾਲ 300 ਕਮਾਉਣ ਵਾਲਾ ਜੀ, 3-4 ਹਜ਼ਾਰ ਕਮਾਉਣ ਵਾਲਾ, ਤੁਸੀਂ ਆਈ ਸੋਚੋ ਜੀ ਜਗ੍ਹਾ ਕਿੱਥੇ ਪਾਈ ਮੈਂ ਕੋਈ ਨਹੀਂ ਕਰ ਸਕਦੀ।
ਠੀਕ ਠੀਕ। ਹਾਂਜੀ ਵੀਰ ਜੀ, ਤੁਹਾਡਾ ਨਾਮ, ਤੁਹਾਡਾ ਪਿੰਡ, ਕਿਹੜਾ ਜ਼ਿਲ੍ਹਾ ਤੁਹਾਡਾ?
ਵੀਰ ਜੀ, ਮੇਰਾ ਨਾਮ ਮੋਹਨ ਸਿੰਘ, ਪਿੰਡ ਭੱਟੀਵਾਲ ਕਲਾਂ ਜੀ, ਜ਼ਿਲ੍ਹਾ ਸੰਗਰੂਰ ਜੀ।
ਠੀਕ।
ਮੇਰਾ ਮੋਬਾਈਲ ਨੰਬਰ ਹੈ ਜੀ 9592847093।
ਕਿਵੇਂ ਭਾਣਾ ਵਾਪਰਿਆ ਸਾਰਾ ਇਹ?
ਵੀਰ ਜੀ, ਇਹ ਮੀਂਹ ਦੇ ਕਾਰਨ ਵਾਪਰਿਆ ਜੀ।
ਹੂੰ
ਮੀਂਹ ਨੇ ਪਾਣੀ ਪੈ ਗਿਆ ਜੀ, ਜਦੋਂ ਸਾਰਾ ਕੁਛ ਗਿਰ ਗਿਆ ਜੀ।
ਹੂੰ
ਅਸੀਂ ਸਾਰੀ ਉਮਰ ਤੇ ਕੇਰਾ ਮਸਾ ਘਰ ਪਾਇਆ ਤੀ ਜੀ, ਉਹ ਵੀ ਗਿਰ ਗਿਆ ਜੀ।
ਹੂੰ।
ਸਾਡੀ ਮਦਦ ਕੀਤੀ ਜਾਵੇ ਜੀ।
ਤਕਰੀਬਨ ਕਿੰਨੇ ਵਜੇ ਦੀ ਘਟਨਾ ਹੈ?
ਇਹ 11 ਵਜੇ ਦੀ ਘਟਨਾ ਜੀ।
ਠੀਕ ਹੈ। ਉਦੋਂ ਤੁਸੀਂ ਛੱਤ ਦੇ ਹੇਠਾਂ ਸੀ?
ਬੱਚੇ ਸਕੂਲ ਗਏ ਹੋਏ ਤੇ ਜੀ, ਬੱਚੇ ਇਸੇ ਕਰਕੇ ਜਾਨੀ ਨੁਕਸਾਨ ਹੋਣ ਤੋਂ ਬਚ ਗਿਆ ਜੀ।
ਹੂੰ।
ਸਾਰਾ ਟੱਬਰ ਬਾਹਰ ਤੀ ਜੀ, ਨਹੀਂ ਕੁਛ ਨਹੀਂ ਬਚਦਾ ਤੀ। ਸਾਡਾ ਭਾਂਡਾ ਠੀਕਰ, ਚਮਚੇ, ਕੌਲੀ ਸਾਰਾ ਕੁਛ ਟੁੱਟ ਗਿਆ ਜੀ।
ਘਰ 'ਚ ਕਮਾਈ ਦਾ ਸਾਧਨ ਕੀ ਹੈ ਤੁਹਾਡੇ?
ਬਾਹਰ ਘਰ ਦੇ ਕੰਮ ਕਰਦੇ ਨੇ, 3000 ਰੁਪਏ ਮਹੀਨੇ ਤੇ ਉਹਦੇ ਨਾਲ ਘਰ ਦਾ ਗੁਜ਼ਾਰਾ ਚੱਲਦਾ ਜੀ।
ਠੀਕ ਹੈ। ਤੁਹਾਡੀ ਬਾਂਹ ਵੀ ਨਹੀਂ ਹੈਗੀ, ਤੁਹਾਡੀ ਬਾਂਹ ਨੂੰ ਕੀ ਹੋਇਆ?
4 ਸਾਲ ਹੋ ਗਏ ਵੀ ਜੀ, ਕਰੰਟ ਲੱਗ ਗਿਆ ਜੀ ਮੇਰੇ ਬਿਜਲੀ ਦਾ 11,000 ਵੋਲਟ ਦੀ ਜੀ।
ਹੂੰ ਹੂੰ
ਉਹਦੇ ਕਰਕੇ ਮੇਰਾ ਬਾਜੂ ਕੱਟਣਾ ਪੈ ਗਿਆ ਜੀ। ਇਹ ਸਿਰ 'ਤੇ ਸਾਰੇ
ਹੂੰ।
ਸਾਰੇ 80% ਹੈ।
ਟੂੰ ਹੀ ਆਈ ਸਾਰੀ।
ਠੀਕ ਹੈ।
ਹਾਂਜੀ,
ਸੋ ਤੁਸੀਂ ਵੀ ਹੁਣ ਕੰਮ ਕਰਨ ਦੇ ਸਮਰੱਥ ਨਹੀਂ ਰਹੇ?
ਮੈਨੂੰ ਕੌਣ ਲਿਜਾਂਦਾ ਜੀ, ਮੈਨੂੰ ਕੋਈ ਨਹੀਂ ਲਿਆਂਦਾ ਜੀ ਕੰਮ ਤੇ, ਅਲੱਗਾਂ ਦਾ ਕੰਮ ਤਾਂ ਹੋਣਾ ਨਹੀਂ।
ਹੂੰ। ਬੱਚੇ ਕਿੰਨੇ ਨੇ ਤੁਹਾਡੇ?
ਦੋ ਗੁੱਡੀਆਂ, ਇੱਕ ਮੁੰਡਾ ਜੀ।
ਉਹਨਾਂ ਦੀ ਫਿਰ ਸਕੂਲ ਦਾ ਫੀਸ ਦਾ ਕਿਵੇਂ ਕਰਦੇ ਹੋ?
ਟੀਚਰ ਕਰ ਦਿੰਦੇ ਨੇ ਜੀ।
ਉਹ ਕੁਛ ਤਾਂ ਟੀਚਰ ਕਰਦੇ ਨੇ ਜੀ, ਗੁੱਡੀਆਂ ਨੇ ਜੀ ਦੋ ਵੱਡੀਆਂ, ਇੱਕ 11ਵੀਂ ਚ ਪੜ੍ਹਦੀ ਜੀ, ਇੱਕ 7ਵੀਂ ਚ ਆ ਜੀ।
ਹੂੰ।
ਬੱਚਾ ਖਾਲਸਾ ਏਡ ਵਾਲੇ ਸਕੂਲ ਚ ਲੱਗਿਆ ਜੀ ਕਾਕੜੇ ਜੀ।
ਠੀਕ ਹੈ। ਸੋ ਤੁਸੀਂ ਹੁਣ ਸਾਡੇ ਦਰਸ਼ਕਾਂ ਰਾਹੀਂ ਕੀ ਅਪੀਲ ਕਰਨਾ ਚਾਹੁੰਦੇ ਹੋ, ਜਿਹੜਾ ਤੁਹਾਡੇ ਤੇ ਕੁਦਰਤੀ ਆਫਤ ਗਿਰੀ ਹੈ ਤੁਹਾਡੇ ਘਰ ਦੇ ਉੱਪਰ, ਤੁਹਾਡੇ ਸੁਪਨੇ ਦਾ ਘਰ ਚੂਰ ਚੂਰ ਹੋ ਗਿਆ?
ਬਈ ਸਾਡੇ ਲਈ ਪੈਣ ਨੂੰ ਵੀ ਨਹੀਂ ਕੁਛ ਨਹੀਂ, ਹੋਰ ਕੋਈ ਕਮਰਾ ਨਹੀਂ ਹੈਗਾ ਜੀ, ਸਾਡੀ ਮਦਦ ਕੀਤੀ ਜਾਵੇ ਜੀ।
ਠੀਕ।
ਉੱਪਰੋਂ ਕੁਦਰਤੀ ਆਫਤ ਨੇ ਇਹਨਾਂ ਦਾ ਘਰ ਢੇਰੀ ਕਰ ਦਿੱਤਾ, ਜਿਸ ਤੋਂ ਬਾਅਦ ਇਹਨਾਂ ਦੇ ਹੰਝੂਆਂ ਵਿੱਚ ਇਸ ਪਰਿਵਾਰ ਦਾ ਦਰਦ ਸਾਫ਼ ਦਿਖਾਈ ਦੇ ਰਿਹਾ ਹੈ। ਅਸੀਂ ਆਸ ਕਰਦੇ ਹਾਂ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਜੋ ਗਰੀਬ ਪਰਿਵਾਰ ਦੀ ਮਦਦ ਹੋ ਸਕੇ। ਧੰਨਵਾਦ। ਤਿੰਨ ਬੱਚਿਆਂ ਦੇ ਹੈਂਡੀਕੈਪਟ ਪਿਓ ਤੇ ਡਿੱਗਿਆ ਦੁੱਖਾਂ ਦਾ ਪਹਾੜ।
ਅਸੀਂ ਹੈ ਨਹੀਂ ਸੀ ਘਰੇ, ਮੈਂ ਝਾੜੂ ਪੋਚਾ ਕਰਨ ਗਈ ਹੋਈ ਸੀ, ਮੇਰੇ ਬੱਚੇ ਸਕੂਲ ਗਏ ਹੋਏ ਤੇ ਜੀ। ਤਾਂ ਮਗਰੋਂ ਛੱਤ ਗਿਰ ਗਈ ਮੀਂਹ ਪੈਣ ਕਾਰਨ, ਪੁਰਾਣੇ ਵਿੱਚ ਛੱਤ ਨਹੀਂ ਸੀ ਗਿਰੀ, ਮੇਰਾ ਕੁਛ ਵੀ ਨਹੀਂ ਬਚਿਆ ਜੀ।
ਸਿਰ ਲੁਕਾਉਣ ਨੂੰ ਸੀ ਘਰ 'ਚ ਇੱਕੋ ਛੱਤ, ਉਹ ਵੀ ਗਈ ਮੀਂਹ ਕਰਕੇ ਡਿੱਗ।
ਮੈਂ ਇੱਕ ਝਾੜੂ ਪੋਚਾ ਲਾ ਕੇ 3000 ਨਾਲ ਆਪਣੇ ਬੱਚੇ ਦਾ ਢਿੱਡ ਪਾਲਦੀ ਸੀ। ਮੇਰੇ ਘਰ ਵਾਲੇ ਦੇ ਲਾਈਟ ਲੱਗੀ ਹੋਈ ਹੈ, ਉਹਦੇ ਘਰ ਦਾ ਇੱਕ ਬਾਜ਼ੂ ਨਹੀਂ ਹੈਗਾ ਜੀ। ਉਹ ਤੋਂ ਗੁੰਨਾ ਤੋਂ ਕੁਛ ਨਹੀਂ ਬਣਦਾ ਜੀ, ਮੈਂ ਹੀ ਆਪਣੇ ਬੱਚੇ ਦਾ ਪੇਟ ਪਾਲਦੀ ਸੀ।
ਦੇ ਕੰਮ ਕਰਦੇ ਨੇ 3000 ਰੁਪਏ ਮਹੀਨੇ ਤੇ, ਉਹਦੇ ਨਾਲ ਘਰ ਦਾ ਗੁਜ਼ਾਰਾ ਚੱਲਦਾ ਜੀ। 4 ਸਾਲ ਹੋ ਗਏ ਵੀਰ ਜੀ, ਕਰੰਟ ਲੱਗ ਗਿਆ ਜੀ ਮੇਰੇ ਬਿਜਲੀ ਦਾ 11,000 ਵੋਲਟ ਦੀ ਜੀ। ਉਹਦੇ ਕਰਕੇ ਮੇਰਾ ਬਾਜੂ ਕੱਟਣਾ ਪੈ ਗਿਆ ਜੀ। ਇਹ ਸਿਰ 'ਚ ਸਾਰੇ ਢੂਹੀ ਹੈ ਜੀ ਸਾਰੀ।
ਠੀਕ ਹੈ।
ਹਾਂਜੀ।
ਤੁਸੀਂ ਸੋਚੋ ਜੀ, ਮਤਲਬ ਮੇਰੇ ਸਾਹਮਣੇ ਮੇਰਾ ਜਿਹੜਾ ਸੱਤ ਦੀ ਰੱਬ ਨੇ ਉਹ ਵੀ ਸੀਲ ਲਈ, ਸਭ ਸਮਾਨ ਮੈਂ ਲਾ, ਕੁਛ ਨਹੀਂ, ਕੁਛ ਨਹੀਂ ਮੇਰੇ ਪੱਲੇ ਹੈਗਾ ਜੀ, ਕੁਛ ਵੀ, ਸਭ ਕੁਛ ਢੇਰੀ ਹੋ ਗਿਆ। ਮੇਰੀ ਮਦਦ ਕਰੀ ਜਾਵੇ ਜੀ, ਵੱਧ ਤੋਂ ਵੱਧ ਮੇਰੀ ਮਦਦ ਕਰੀ ਜਾਵੇ ਜੀ।
ਛੱਤ ਹੇਠਾਂ ਤੁਹਾਡਾ ਪਰਿਵਾਰ।
ਪੂਰੀ ਅਸੀਂ ਕੋਈ ਵੀ ਨਹੀਂ ਬਚਦਾ ਸੀ ਸ਼ਾਇਦ, ਜੇ ਅਸੀਂ ਅੰਦਰ ਹੁੰਦੇ, ਪਰ ਇੰਨਾ ਸ਼ੁਕਰ ਵੀ ਸਾਨੂੰ ਰੱਬ ਨੇ ਟਾਲਤਾ ਜੀ, ਅਸੀਂ ਹੈ ਨਹੀਂ ਸੀ ਘਰੇ ਉਰੇ। ਬਹੁਤ ਮਿਹਨਤ ਨਾਲ ਜੀ, ਕਈ ਸਾਲਾਂ ਦੀ ਮਿਹਨਤ ਬਰਬਾਦ ਹੋ ਗਈ। 3 ਸਾਲ 300 ਕਮਾਉਣ ਵਾਲਾ ਜੀ, 3-4 ਹਜ਼ਾਰ ਕਮਾਉਣ ਵਾਲਾ, ਤੁਸੀਂ ਐਂ ਸੋਚੋ ਜੀ ਜਗ੍ਹਾ ਕਿੱਥੇ ਬਸ।